ਇਦਾਂ ਦਾ ਨੈਰੇਟਿਵ ਬਿਲਡ ਕਰਨ।
ਹੂੰ।
ਇਹ ਕੀ ਨੌਨਸੈਂਸ ਆ ਵੀ ਅਸੀਂ ਵੀ ਅੱਗੋਂ ਪੰਥ ਨੇ ਵੀ ਉਹ ਕੀ ਫਤਿਹਗੜ੍ਹ ਸਾਹਿਬ ਦੀ ਧਰਤੀ ਪੰਥਕ ਨਹੀਂ?
ਅਨੰਦਪੁਰ ਸਾਹਿਬ,
ਅਨੰਦਪੁਰ ਸਾਹਿਬ ਤੋਂ ਪੰਥਕ ਵੱਧ ਕੋਈ ਚੀਜ਼ ਹੈਗੀ ਹੈ?
ਦਮਦਮਾ ਸਾਹਿਬ,
ਜਿਹੜਾ ਹਰਗੋਬਿੰਦਪੁਰ ਗੁਰੂ ਸਾਹਿਬ ਦਾ ਵਸਾਇਆ ਨਗਰ ਆ ਜਾਂ ਹੋਰ ਬਹੁਤ ਸਾਰੇ ਨਗਰ ਜਿਹੜੇ ਗੁਰੂ ਸਾਹਿਬ ਦੇ ਆਪਣੇ ਹੱਥੀਂ ਵਸਾਏ ਹੋਏ ਨੇ, ਦਰਬਾਰ ਸਾਹਿਬ ਅੰਮ੍ਰਿਤਸਰ ਕਿਉਂ ਨਹੀਂ ਪੰਥਕ?
ਦਰਬਾਰ ਸਾਹਿਬ। ਹਾਂ।
ਸੋ ਜੇ ਕਿ ਸਿਆਸਤਦਾਨ ਇਹ ਮੰਨਦੇ ਨੇ ਕਿ ਬਾਕੀ ਸਾਰੇ ਥਾਵਾਂ ਦੇ ਉੱਤੇ ਅਸੀਂ ਲੋਕਾਂ ਦੀ ਸੁਰਤ ਵਿੱਚੋਂ ਪੰਥ ਖਤਮ ਕਰਤਾ, ਤੇ ਇਹ ਖਡੂਰ ਸਾਹਿਬ ਵਾਲਿਆਂ ਨੂੰ, ਕਿਉਂਕਿ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹਜ਼ੂਰ ਦੇ ਵੇਲੇ ਤੋਂ ਥੋੜੀ ਜਿਹੀ ਜ਼ਿਆਦੀ ਸਿੱਖੀ ਪਰਪੱਕਤਾ ਨਾਲ ਇੱਥੇ ਜੁੜੀ ਹੈ ਤੇ ਕੱਲੀ ਖਡੂਰ ਸਾਹਿਬ ਥੋੜੀ ਜਿਹੀ ਬਚੀ ਹੈ, ਤੇ ਉਹ ਵੀ ਹੌਲੀ ਹੌਲੀ ਹਾਲੇਲੂਇਆ ਦੇ ਚੱਕਰ 'ਚ ਸੁਹਾਗਾ ਫਿਰ ਜਾਣਾ ਜਿਹੜੇ ਲੱਛਣ ਜਾਪਣ ਡਏ ਆ।
ਹੂੰ ਹੂੰ ਜੀ ਹੂੰ
ਸਿਆਸਤਦਾਨਾਂ ਨੇ ਹੀ ਪੰਥਕ ਸੀਟ ਕਹਿਤੀ ਆ, ਮੈਨੂੰ ਤਾਂ ਨਹੀਂ ਲੱਗਦਾ ਸਾਰਾ ਪੰਜਾਬ ਹੀ ਪੰਥਕ ਹੈ ਵੈਸੇ ਤਾਂ, ਇਹ ਮਤਲਬ ਕੋਈ ਐਡੀ ਪੰਥਕ ਕੱਲੀ ਪੰਥਕ ਸੀਟ ਵਾਲੀ ਕੋਈ ਗੱਲ ਨਹੀਂ ਹੈਗੀ।
ਹੂੰ ਵੀ ਮੀਡੀਆ ਨੇ ਇਹ ਇੱਕ ਚਰਚਾ ਦਾ ਵਿਸ਼ਾ ਬਣਾ ਦਿੱਤਾ ਵੀ ਤੇਰਾਂ ਸੀਟਾਂ ਦੇ ਵਿੱਚੋਂ ਪੰਥਕ ਸੀਟ ਹੈ, ਵੀ ਪੰਥਕ ਆਗੂ ਹੋਣਾ ਚਾਹੀਦਾ ਹੈ।
ਹਾਂ ਹਾਂ
ਅੱਜ ਹਰੇਕ ਦਾਅਵਾ ਕਰ ਰਿਹਾ, ਅਕਾਲੀ ਦਲ ਦਾ ਕੈਂਡੀਡੇਟ ਕਹਿੰਦਾ ਮੈਂ ਪੰਥਕ ਹਾਂ ਜੀ।
ਬਿਲਕੁਲ,
ਜੇ ਕਾਂਗਰਸ ਸੀਟ ਦੀ ਗੱਲ ਕਰ ਰਹੀ, ਕੁਲਬੀਰ ਸਿੰਘ ਜੀਰਾ ਕਹਿੰਦਾ ਮੇਰਾ ਪਿਛੋਕੜ ਪੰਥਕ ਹੈ ਜੀ, ਵੀ ਮੇਰੇ ਦਾਦਾ ਜੀ ਐਸਜੀਪੀਸੀ ਮੈਂਬਰ ਰਹੇ, ਮੇਰੇ ਪਿਤਾ ਦੇ ਨਾਮ ਦੇ ਨਾਲ ਜਥੇਦਾਰ ਲੱਗਦਾ ਰਿਹਾ।
ਹਾਂਜੀ। ਹੂੰ
ਤੇ ਜੇ ਆਪਣਾ ਆਜ਼ਾਦ ਉਮੀਦਵਾਰ ਦੀ ਗੱਲ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਅੱਜ ਲੋਕ ਕਹਿੰਦੇ ਅਸੀਂ ਪੰਥ ਨੂੰ ਵੋਟ ਪਾਉਣੀ, ਕਿਵੇਂ ਇਹ ਸਾਰੇ ਵਰਤਾਂਤ ਨੂੰ ਕਿਵੇਂ ਵੇਖਦੇ ਹੋ?
ਵੇਖੋ ਵੀਰੇ, ਇੱਕ ਚੱਕਰ ਕੀ ਹੈ ਨਾ, ਪਹਿਲੀ ਪਹਿਲੀ ਗੱਲ ਤੇ ਇਹ ਹੈ ਵੀ ਅਸੀਂ ਸਟੇਟ ਦੇ ਵਰਤਾਂਤ ਦਾ ਸ਼ਿਕਾਰ ਕਿਉਂ ਆ?
ਹਾਂ।
ਇਹ ਗੱਲ ਹੀ ਗਲਤ ਹੈ ਕਿ ਖਡੂਰ ਸਾਹਿਬ ਹਲਕਾ ਪੰਥਕ, ਠੀਕ, ਸਾਰਾ ਪੰਜਾਬ ਹੀ ਪੰਥਕ ਹੈ, ਅਸੀਂ ਆਪਣਾ ਦਾਅਵਾ ਨਾ ਛੱਡੀਏ।
ਹੂੰ ਬਿਲਕੁਲ। ਹੂੰ
ਚੰਡੀਗੜ੍ਹ ਵੀ ਪੰਥਕ ਹੈ। ਜਦੋਂ ਪੰਜਾਬ ਦੇ ਪਿੰਡ ਉਜਾੜ ਕੇ ਜਿਹੜਾ ਸ਼ਹਿਰ ਬਣਾਇਆ, ਅੱਜ ਉਹ ਪੱਥਰ ਦਾ ਬਣਾ ਲਿਆ, ਉੱਥੇ ਵੀ ਆਈ ਪੀ ਜ਼ਿਆਦਾ ਵੱਧ ਗਏ ਆ, ਦਿੱਲੀ ਦਾ ਪ੍ਰਭਾਵ ਜ਼ਿਆਦਾ ਵੱਧ ਗਿਆ, ਤੇ ਤੁਸੀਂ ਕਹੋ ਵੀ ਚੰਡੀਗੜ੍ਹ, ਚੰਡੀਗੜ੍ਹ ਨੂੰ ਵੀ ਪਰਮਪਾਲ ਸਿੰਘ ਪੰਥਕ ਕਹੀ ਜਾਂਦਾ, ਮਤਲਬ ਇਹ ਕੀ ਗੱਲ ਹੋਈ?
ਹੂੰ ਬਿਲਕੁਲ। ਹੂੰ
ਇਹ ਪੰਜਾਬ ਦਾ ਸਾਰਾ ਖਿੱਤਾ ਜਿਹਦੇ 'ਚ ਸ਼ਹੀਦਾਂ ਦਾ ਲਹੂ ਚੱਪੇ ਚੱਪੇ ਤੇ ਡੁੱਲਿਆ, ਮੈਨੂੰ ਦੱਸੋ ਜਿੱਥੇ ਵੱਡਾ ਘੱਲੂਘਾਰਾ ਹੋਇਆ, ਜਿੱਥੇ ਨਿੱਕਾ ਘੱਲੂਘਾਰਾ ਹੋਇਆ, ਇੰਨੀ ਵੱਡੀ ਕੌਮ ਦਾ ਲਹੂ ਉਸ ਧਰਤੀ 'ਚ ਹੈ, ਉਹ ਧਰਤੀ ਕਿਉਂ ਨਹੀਂ ਪੰਥਕ?
ਬਿਲਕੁਲ। ਹੂੰ ਹੂੰ ਹੂੰ
ਇਹ ਰਾਜ ਨੇਤਾਵਾਂ ਨੇ ਜਦੋਂ ਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਉਹ ਇਕੱਠ ਹੋਇਆ ਮੋਰਚੇ ਤੇ, ਤੇ ਗੱਲ ਤੁਰੀ ਕਿ ਕਿਉਂ ਨਾ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਇਲੈਕਸ਼ਨ ਲੜਾ ਦਈਏ, ਤੇ ਗੱਲ ਦੂਰ ਅੰਦੇਸ਼ੀ ਸੀ, ਸਿਆਸਤਦਾਨ ਤਾਂ ਲੰਬਾ ਸੋਚਦੇ ਆ।
ਜੀ ਹੂੰ ਜੀ ਹੂੰ ਹੂੰ।